ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਜਸਵੀਰ ਸਿੰਘ ਤੇ ਅੱਜ ਆਪਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਕਿ ਜਿਹੜੀ ਸੱਠ ਪੂਜਾ ਬਿਹਾਰ ਦੇ ਲੋਕ ਕਰਦੇ ਆ, ਉਹ ਕਿਸ ਤਰੀਕੇ ਨਾਲ ਤੇ ਕਿੰਨੀ ਸ਼ਰਧਾ ਮਰਿਆਦਾ ਨਾਲ ਕਰਦੇ ਆ। ਇਹ ਸਾਰੀਆਂ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ, ਸਭ ਤੋਂ ਪਹਿਲੇ ਦਿਨ ਜਦੋਂ ਸੱਠ ਪੂਜਾ, ਸੱਠ ਦੇਵੀ ਦੀ ਸਟਾਰਟਿੰਗ ਕਰਦੇ ਆ, ਉਹਦੀ ਪੂਜਾ ਕਰਦੇ ਆ, ਉਸ ਦਿਨ ਇਹਨਾਂ ਨੇ ਪਹਿਲੇ ਰੋਟੀਆਂ ਰੱਖਦੇ ਆ, ਫਿਰ ਉਹਦੇ ਉੱਤੇ ਖੀਰ ਪਾਈ ਜਾਂਦੀ ਆ, ਫਿਰ ਨਾਲ ਫਲ ਵੀ ਰੱਖਿਆ ਜਾਂਦਾ। ਸੋ ਤੁਹਾਨੂੰ ਵਿਧੀ ਪੂਰਵਕ ਸਾਰਾ ਜੋ ਵੀ ਇਹ ਕਾਰ ਵਿਹਾਰ ਕਰਦੇ ਆ, ਇਹ ਜੋ ਇਹ ਵਰਤ ਹੈ, ਬਹੁਤ ਸਖਤ ਵਰਤ ਮੰਨਿਆ ਜਾਂਦਾ ਇਹਨਾਂ ਦੇ ਮੁਤਾਬਕ। ਪਰ ਇਸ ਵਰਤ ਨੂੰ ਪੂਰਾ ਕਰਨ ਦੇ ਲਈ ਉਹਨਾਂ ਨੂੰ ਕਿੰਨੀਆਂ ਕਠਿਨਾਈਆਂ ਦਾ ਸਾਹਮਣਾ ਕਰਨਾ ਪੈ ਰਿਹਾ, ਸਾਰਾ ਕੁਝ ਤੁਹਾਨੂੰ ਵੀਡੀਓ ਵਿੱਚ ਅਸੀਂ ਦਿਖਾ ਰਹੇ ਹਾਂ। ਤੇ ਤੁਸੀਂ ਦੇਖ ਰਹੇ ਹੋ, ਤੁਸੀਂ ਨਾਲ ਜੁੜੇ ਹੋ ਆਪਣੇ ਦੋਸਤ ਜਸਵੀਰ ਸਿੰਘ ਦੇ ਨਾਲ। ਤੇ ਇਹ ਸਾਰੀ ਦੀ ਸਾਰੀ ਤੁਹਾਨੂੰ ਸੱਠ ਪੂਜਾ ਜਿਹੜੀ ਆ ਸ਼ੁਰੂ ਤੋਂ ਲੈ ਕੇ, ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਤੁਹਾਨੂੰ ਦਿਖਾਈ ਜਾਏਗੀ। ਤੁਸੀਂ ਦੇਖਿਆ ਕਿ ਪਹਿਲਾਂ ਪ੍ਰਸ਼ਾਦੇ ਰੱਖੇ ਗਏ, ਉਸ ਦੇ ਬਾਅਦ ਦੇ ਵਿੱਚ ਉਹ ਖੀਰ ਪਾਈ ਗਈ ਤੇ ਫਿਰ ਉਸ ਦੇ ਬਾਅਦ ਦੇ ਵਿੱਚ ਉਹ ਕੇਲਿਆਂ ਦਾ ਪ੍ਰਸ਼ਾਦ ਜੋ ਹੈ ਉੱਪਰ ਰੱਖਿਆ ਜਾ ਰਿਹਾ ਹੈ। ਇਹ ਇਹਨਾਂ ਦੀ ਮਰਿਆਦਾ ਹੈ ਤੇ ਇਹਨਾਂ ਦੀ ਸ਼ਰਧਾ ਹੈ। ਸ਼ਰਧਾ ਦੇ ਸਾਹਮਣੇ ਕੁਝ ਵੀ ਨਹੀਂ ਕਹਿ ਸਕਦੇ ਕਿ ਸ਼ਰਧਾ ਸ਼ਰਧਾ ਹੁੰਦੀ ਹੈ। ਕਿਸੇ ਦੇ ਉੱਤੇ ਤੁਸੀਂ ਆਪਣਾ ਧਿਆਨ ਲਗਾ ਲਓ, ਉਹ ਤੁਹਾਡੀ ਸ਼ਰਧਾ, ਮਨੋਕਾਮਨਾ ਤੁਹਾਡੀਆਂ ਪੂਰੀਆਂ ਹੁੰਦੀਆਂ। ਇਹਨਾਂ ਨੇ ਅੱਜ ਪਹਿਲਾ ਦਿਨ ਹੈ, ਪਹਿਲੇ ਦਿਨ ਇਹਨਾਂ ਨੇ ਹੁਣ ਇਹ ਇਹਨਾਂ ਦੇ ਕਹਿਣ ਦੇ ਮੁਤਾਬਕ ਇਹ ਹੈ ਕਿ ਵੀ ਅਸੀਂ ਇਹ ਵਰਤ ਜਦੋਂ ਸ਼ੁਰੂ ਕਰਦੇ ਹਾਂ ਤੇ ਸਾਡੀ ਦੇਵੀ ਨੇ ਮਤਲਬ ਪਹਿਲੇ ਦਿਨ, ਇਹ ਤੁਹਾਨੂੰ ਖੁਦ ਹੀ ਬੋਲ ਕੇ ਦੱਸਣਗੇ ਵੀ ਕਿਵੇਂ ਕਿਵੇਂ ਕਰਦੇ ਆ ਸਾਰਾ ਕੁਝ। ਪਹਿਲੇ ਦਿਨ ਇਹਨਾਂ ਨੇ ਚੋਰੀ ਆਪਣਾ ਜੋ ਭੋਜਨ ਕਰਨਾ ਹੈਗਾ, ਉਸ ਦੇ ਬਾਅਦ ਦੇ ਵਿੱਚੋਂ ਤੁਹਾਡੀ ਹੁਣ ਇਹਨਾਂ ਨਾਲ ਆਪਾਂ ਕੁਝ ਕੁ ਪਲ ਦੇ ਵਿੱਚ ਵਿੱਚ ਤੁਸੀਂ ਦੇਖੋ, ਇਹਨਾਂ ਨੇ ਹੁਣ ਜਲ ਚੜ੍ਹਾਇਆ, ਦੁੱਧ ਚੜ੍ਹਾਇਆ ਤੇ ਆਹ ਦੀਪ ਵਗੈਰਾ ਇਹਨਾਂ ਨੇ ਸੈੱਟ ਕਰ ਰਹੇ ਆ। ਦੀਪ ਸੈੱਟ ਕਰਨ ਦੇ ਬਾਅਦ ਦੇ ਵਿੱਚੋਂ ਫਿਰ ਤੁਹਾਡੀ ਇਹਨਾਂ ਨਾਲ ਮੁਲਾਕਾਤ ਵੀ ਕਰਾਉਂਦੇ ਹਾਂ, ਗੱਲ ਕਰਾਂਗੇ, ਇਹਨਾਂ ਨੂੰ ਪੁੱਛਾਂਗੇ ਵੀ ਕਿਵੇਂ ਤੁਸੀਂ ਇਹ ਵਰਤ ਨੂੰ ਰੱਖਦੇ ਹੋ ਤੇ ਕਿਵੇਂ ਸ਼ੁਰੂਆਤ ਹੋਇਆ ਸੀਗਾ ਤੇ ਕੀ ਕੀ ਕਰਨਾ ਪੈਂਦਾ ਇਹਦੇ ਵਿੱਚ, ਸਾਰਾ ਕੁਝ ਤੁਹਾਨੂੰ ਇਹ ਸਾਰਾ ਕੁਝ ਆਪਣੇ ਜ਼ੁਬਾਨੀ ਦੱਸਣਗੇ। ਆਪਾਂ ਇਹਨਾਂ ਨਾਲ ਗੱਲ ਵੀ ਕਰਾਂਗੇ। ਆਹ ਤੁਸੀਂ ਦੇਖ ਰਹੇ ਹੋ, ਪਹਿਲਾਂ ਜਲ ਚੜ੍ਹਾ ਰਹੇ ਆ ਦੇਵੀ ਨੂੰ ਤੇ ਆਹ ਹੁਣ ਇਹਨਾਂ ਦੇ ਪਰਿਵਾਰਕ ਮੈਂਬਰ, ਉਹਨਾਂ ਦੇ ਪਤੀ ਨਾਲ ਬੈਠ ਕੇ ਜਲ ਚੜ੍ਹਾ ਰਹੇ ਆ। ਫਿਰ ਇਹਨਾਂ ਦੇ ਬੱਚਿਆਂ ਨੇ, ਦੇਖੋ, ਪੱਲੂ ਦੇ ਉੱਤੇ ਵੀ ਜਲ ਪਾਉਂਦੇ ਆ, ਦੁੱਧ ਪਾਉਂਦੇ ਆ, ਦੁੱਧ ਉਹ ਨਾਰੀਅਲ ਦੇ ਉੱਤੇ ਚੜ੍ਹਾਉਂਦੇ ਆ। ਇਹ ਜਿਹੜਾ ਵਰਤ ਹੈਗਾ ਸੂਰਜ ਦੇਵਤੇ ਤੋਂ ਸ਼ੁਰੂ ਹੁੰਦਾ ਤੇ ਸੂਰਜ ਦੇਵਤੇ ਤੇ ਹੀ ਖਤਮ ਹੁੰਦਾ। ਹੁਣ ਇਹਨਾਂ ਦੀ ਬੇਟੀ ਆ, ਉਹ ਆਪਣਾ ਜੋ ਇਹਨਾਂ ਦੇ ਵਿਧੀ ਪੂਰਵਕ ਜੋ ਦੁੱਧ ਦੀ ਸੇਵਾ ਹੈਗੀ ਉਹ ਕਰ ਰਹੀ ਆ। ਹੁਣ ਇਹਨਾਂ ਦੇ ਬੱਚੇ ਸਾਰੇ ਦੇ ਸਾਰੇ, ਬੇਟਾ ਆ ਗਿਆ ਉਹਨਾਂ ਦਾ, ਬੇਟਾ ਵੀ ਇਹ ਕਰੂਗਾ ਦੁੱਧ ਦੀ ਸੇਵਾ, ਮਾਂ ਦੇ ਪੱਲੂ ਦੇ ਉੱਤੇ ਪਾਉਂਦੇ ਆ ਨਾਲ। ਫਿਰ ਉਹ ਇੱਕ ਹੁਣ ਇਹਨਾਂ ਦੀ ਮਾਂ ਨਹੀਂ, ਉਹ ਦੇਵੀ ਬਣ ਚੁੱਕੀ ਆ।
ਵੀ ਜਿਹੜੀ ਸੱਠ ਦੇਵੀ ਆ, ਉਸ ਨੂੰ ਇਹ ਦੇਵੀ ਬਣ ਕੇ ਹੀ ਇਹ ਸਾਰਾ ਕੁਝ ਕਾਰਜ ਕਰ ਰਹੇ ਹੈਗੇ ਆ। ਉਹਨੂੰ ਦੇਵੀ ਮੰਨਣਗੇ, ਦੇਵੀ ਮੰਨ ਕੇ ਉਸ ਦੀ ਪੂਜਾ ਵੀ ਕਰਨਗੇ। ਉਹਨੂੰ ਚੰਗੀ ਤਰੀਕੇ ਨਾਲ ਜੋ ਕੁਛ ਜੋ ਇਹਨਾਂ ਦੀ ਵਿਧੀ ਹੈਗੀ ਚੱਲਦੀ, ਦੁੱਧ ਦੀ ਸੇਵਾ ਜੋ ਚੱਲਦੀ ਆ, ਉਹ ਉਹਨਾਂ ਨੇ ਉਸੇ ਤਰੀਕੇ ਨਾਲ ਹੀ ਚਲਾਉਣੀ ਆ। ਹੁਣ ਦੇ ਸਾਰੇ ਪਰਿਵਾਰਕ ਮੈਂਬਰ ਉਸ ਨੂੰ ਜੋ ਦੇਵੀ ਨੂੰ, ਸੱਠ ਦੇਵੀ ਨੂੰ ਦੁੱਧ ਚੜਾਉਂਦੇ ਆ, ਉਹ ਦੁੱਧ ਫਿਰ ਨਾਲ ਉਹਦੇ ਪੱਲੂ ਦੇ ਪਾ ਕੇ ਉਹ ਵੀ ਦੁੱਧ ਉਹਨਾਂ ਦੇ ਚਰਨਾਂ ਵਿੱਚ ਪਾਇਆ ਜਾਂਦਾ ਹੈ। ਸਾਰੇ ਪਰਿਵਾਰਕ ਮੈਂਬਰ, ਸਾਰੇ ਰਿਸ਼ਤੇਦਾਰ ਇਹ ਵਿਧੀ ਕਰਦੇ ਆ। ਸਾਰੇ ਰਿਸ਼ਤੇਦਾਰਾਂ ਨੇ ਇਵੇਂ ਹੀ ਸਾਰਾ ਰੂਲਸ ਚੱਲਦੇ ਆ, ਸਾਰੇ ਨਮਸਕਾਰ ਕਰਦੇ ਆ ਕਿ ਕਿਉਂਕਿ ਉਹਨਾਂ ਦੀਆਂ ਮਨੋਕਾਮਨਾ ਪੂਰਨ ਹੁੰਦੀਆਂ ਵਾ। ਮਨੋਕਾਮਨਾ ਪੂਰਨ ਕਰਨ ਦੇ ਨਾਲ ਜੋ ਜਿਨ੍ਹਾਂ ਦੀ ਕਿਤੇ ਵੀ ਸ਼ਰਧਾ ਟਿਕਦੀ ਆ, ਉਹਨਾਂ ਦੀ ਸ਼ਰਧਾ ਵਧੀਆ ਬਣੀ ਹੋਈ ਆ। ਸੋ ਇਹ ਸੁਣਨ 'ਚ ਆ ਰਿਹਾ ਵੀ ਤਕਰੀਬਨ ਆਲ ਇੰਡੀਆ 'ਚ ਹੀ ਹੁੰਦਾ, ਪਰ ਜ਼ਿਆਦਾ ਬਿਹਾਰੀ ਲੋਕ ਹੀ ਕਰਦੇ ਆ। ਇਹ ਹੁਣ ਜਿਹੜੀ ਵਿਧੀਆਂ ਇਹਨਾਂ ਕਰਦੇ ਆ, ਜੋ ਇਹ ਕਰ ਰਹੇ ਆ, ਇਹਨਾਂ ਦੀ ਬੜੀ ਮਨੋਕਾਮਨਾ ਪੂਰਨ ਹੁੰਦੀ ਆ। ਕਹਿੰਦੇ ਵੀ ਇਹ ਜਿਹੜਾ ਸੱਠ ਦਾ ਸਾਡਾ ਵਰਤ ਹੈ, ਇਹ ਸਾਡੀ ਔਲਾਦ ਲਈ ਤੇ ਸਾਡੇ ਪਤੀ ਲਈ ਹੁੰਦਾ, ਵੀ ਇਹਦੇ ਨਾਲ ਸਾਡੇ ਪਰਿਵਾਰ ਦੇ ਵਿੱਚ ਸੁੱਖ ਸ਼ਾਂਤੀ ਰਹਿੰਦੀ ਆ। ਸੋ ਆਪਾਂ ਹੁਣ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼। बहन जी, आपने आज जो छठ पूजा की शुरुआत की है, अभी आपने यहाँ पे रोटी रखी है, उसके ऊपर खीर डाली है और केले रखे हैं और आप दूध डाल रहे हो, उसका क्या महत्व होता है?
हाँ जी। उसका मतलब होता कि जैसे आज छठ माता का पहला पूजा है, जिसमें कि छठ माता सबसे चोरी चोरी खाना खाया था, आज वो व्रत है।
मतलब चोरी खाना खाना है। क्या आप भी आज ऐसा ही करोगी?
हाँ।
मतलब चोरी खाना खाओगे, किसी को पता नहीं चलना ठीक है।
पता नहीं चलना चाहिए, चोरी से खाना खाना।
तो उसके बाद में आपने कुछ नहीं खाना फिर?
नहीं, उसके उसके बाद एक दिन एक रात, दूसरा दिन सुबह नहीं खाना।
कितनी देर नहीं खाना? मतलब 36 घंटे हो गए।
हाँ।
36 घंटे के बाद में फिर आपने कुछ ग्रहण करना?
हाँ, ग्रहण करना, जैसे जल।
तो उसी बीच में पूजा तो आपकी चलेगी?
हाँ।
कल को जो पूजा होगी, शाम को होगी, सुबह होगी?
शाम को पहले अर्घ है।
ठीक। वो जो ग्रहण करोगे, किसको दोगे? चंद्रमा को?
सूर्य देवता।
सूर्य देवता को। कितने बजे का टाइम होगा?
ये 4 से 5 बजे तक।
आज के बाद में आप देवी बन गए हो, जो देवी के आपके आप में प्रवेश हो चुका है।
ठीक है।
ऐसा ही होता है?
हाँ जी, आज के बाद जो खरना करके उसके बाद कुछ नहीं खाना पीना।
ਸੋ ਦੋਸਤੋ, ਹੁਣ ਆਪਾਂ ਜਿਹੜੀ ਸ਼ਾਮ ਨੂੰ 4 ਵਜੇ ਤੋਂ ਲੈ ਕੇ ਟਾਈਮ ਇਹਨਾਂ ਨੇ ਦਿੱਤਾ ਸੀ ਕਿ ਸ਼ਾਮ ਨੂੰ ਅਸੀਂ ਸੂਰਜ ਦੇਵਤਾ ਨੂੰ, ਡੁੱਬਦੇ ਸੂਰਜ ਨੂੰ, ਜਿਹਨੇ ਛਿਪਦਾ ਸੂਰਜ ਜਿਹਨੂੰ ਬੋਲਦੇ ਆ, ਉਸ ਨੂੰ ਇਹਨਾਂ ਨੇ ਜਲ ਦੀ ਕਰਦੇ ਆ ਸੇਵਾ, ਉਹਨੂੰ ਜਲ ਚੜਾਉਂਦੇ ਆ। ਜਲ ਚੜਾ ਕੇ ਫਿਰ ਇਹਨਾਂ ਦਾ ਵਰਤ ਦੂਸਰੇ ਦਿਨ ਦਾ ਜੋ ਹੈਗਾ, ਉਹਨੂੰ ਅਰਘ ਦੇਣਗੇ ਦੇਵਤੇ ਨੂੰ, ਸੂਰਜ ਦੇਵਤਾ ਨੂੰ। ਕਿਉਂਕਿ ਇਹ ਜਿਹੜਾ ਵਰਤ ਹੈਗਾ, ਇਹ ਮਤਲਬ ਬਈ ਸੂਰਜ ਦੇਵਤਾ 'ਤੇ ਸਾਰਾ ਨਿਰਭਰ, ਮੈਨੂੰ ਜਿੱਥੋਂ ਤੱਕ ਸਾਡੀ ਸਮਝ 'ਚ ਆ ਰਿਹਾ ਹੈ ਵੀ ਉਹ ਸੂਰਜ ਦੇਵਤਾ 'ਤੇ ਹੀ ਨਿਰਭਰ ਹੈ। ਵੀ ਆਹ ਦੇਖੋ ਤੁਸੀਂ, ਇਹ ਸਾਰੀਆਂ ਦੇਵੀਆਂ ਜਲ ਦੇ ਵਿੱਚ ਖੜੀਆਂ ਵਾ। ਇਹ ਅੱਜ ਦੀ ਡੇਟ ਵਿੱਚ ਤੇ ਕੱਲ੍ਹ ਸੁਬਾਹ ਤੀਕਰ ਇਹਨਾਂ ਨੇ, ਮਤਲਬ ਜਦ ਤੀਕਰ ਚੜ੍ਹਦੇ ਸੂਰਜ ਨੂੰ ਜਲ ਨਹੀਂ ਦਿੰਦੇ, ਤਦ ਤੀਕਰ ਇਹ ਦੇਵੀਆਂ ਹੀ ਰਹਿਣੀਆਂ, ਕਿਉਂਕਿ ਇਹਨਾਂ ਦੀ ਪੂਜਾ ਕੀਤੀ ਜਾਂਦੀ ਆ। ਦੇਖੋ ਤੁਸੀਂ, ਦੇਵੀਆਂ ਨੂੰ ਅਗਰਬੱਤੀਆਂ ਲੈ ਕੇ ਖੜੀਆਂ ਉਹ ਸੂਰਜ ਦੇਵਤਾ ਦੇ ਅੱਗੇ।
ਤੇ ਉਹ ਛਿਪਦਾ ਸੂਰਜ ਹੈ। ਛਿਪਦੇ ਸੂਰਜ ਨੂੰ ਦੇਖੋ ਤੁਸੀਂ, ਇਹਨਾਂ ਨੂੰ ਕੱਚੀ ਲੱਸੀ ਨਾਲ ਵੀ ਨੁਹਾਇਆ ਜਾਂਦਾ ਵਾ। ਉਹਨਾਂ ਨੂੰ ਕੱਚੀ ਲੱਸੀ ਉੱਪਰ ਉਹਨਾਂ ਦੇ ਹੱਥਾਂ 'ਤੇ ਪਾਈ ਜਾਂਦੀ ਹੈ। ਦੇਖੋ, ਅਗਰਬੱਤੀਆਂ ਉਹਨਾਂ ਦੇ ਹੱਥਾਂ ਵਿੱਚ ਆ ਤੇ ਆਹ ਜਿਹੜੇ ਫਲ ਹੈਗੇ ਆ, ਇਹਨਾਂ ਨੇ ਇਹਨਾਂ ਦੀ ਆਰਤੀ ਕਰਕੇ ਮਤਲਬ ਸੂਰਜ ਦੇਵਤਾ ਨੂੰ ਦੇਣੀ ਆ। ਜਲ ਦੇ ਵਿੱਚੋਂ ਦੀ ਇਹਨਾਂ ਦੀ ਉਹ ਕਰਦੇ ਹੈਗੇ ਪੂਜਾ। ਉਸ ਹਿਸਾਬ ਨਾਲ ਹੀ ਇਵੇਂ ਜਿਵੇਂ ਦੇਖੀ ਚਲੋ ਤੁਸੀਂ ਸਾਰਾ ਕੁਛ, ਇਹ ਕਿਵੇਂ ਕਿਵੇਂ ਵਿਧੀ ਚੱਲਦੀ ਹੈ ਇਹਨਾਂ ਦੀ। ਵਿੱਚ ਇਹਨਾਂ ਨੇ ਦੇਖੋ ਕਮਾਦ ਵੀ ਖੜਾਇਆ ਹੋਇਆ। ਕਮਾਦ ਦੀ ਕਿਆ ਮਰਿਆਦਾ, ਉਹ ਇਹਨਾਂ ਨੇ ਦੱਸੀ ਨਹੀਂ ਹੈਗੀ, ਪਰ ਜਿੱਥੋਂ ਤੱਕ ਲੱਗਦਾ ਵੀ ਵਰਤ ਦੇ ਨਾਲ ਜ਼ਰੂਰ ਢੁਕਵੀਂ ਲੱਗਦੀ ਹੈਗੀ ਆ ਵੀ ਜਿਹੜੀ ਕਮਾਦ ਹੁੰਦਾ ਵੀ ਉਹਦੇ, ਕਿਉਂਕਿ ਆਹ ਦੇਖੋ ਉਹਨਾਂ ਦੀ ਬੇਟੀ, ਉਹਨਾਂ ਨੇ ਵੀ ਉਹ ਕਰਨਾ ਹੈਗਾ ਦੁੱਧ ਦੀ ਸੇਵਾ, ਜੋ ਇਹ ਕੱਚੀ ਲੱਸੀ ਪਾਉਂਦੇ ਆ ਉਹਨਾਂ ਦੇ ਹੱਥਾਂ ਦੇ ਉੱਤੇ ਵੀ ਅਗਰਬੱਤੀ ਦੇ ਨਾਲ, ਕਿਉਂਕਿ ਦੇਵੀਆਂ ਵਾਂ, ਦੇਵ ਇਹਨਾਂ ਨੂੰ ਕੱਚੀ ਇੱਕ ਕਿਸਮ ਦਾ ਇਹਨਾਂ ਜਿਹੜਾ ਹੱਥਾਂ 'ਤੇ ਨਹੀਂ ਪਾਉਂਦੇ, ਇਹਨਾਂ ਪੂਰਾ ਨਵ੍ਹਾਇਆ ਹੀ ਜਾਂਦਾ ਇਹ, ਵੀ ਕੱਚੀ ਲੱਸੀ ਨਾਲ ਨਵ੍ਹਾਇਆ ਜਾਂਦਾ ਵੀ ਕਿ ਜਿਵੇਂ ਕਿ ਸ਼ਿਵਲਿੰਗ ਨੂੰ ਨਵ੍ਹਾਇਆ ਜਾਂਦਾ ਹੈਗਾ। ਸੋ ਆਪਾਂ ਬਹੁਤ ਵਧੀਆ ਇਹ ਰਸਮ ਹੈਗੀ ਆ ਬਹੁਤ। ਆਪਣੇ ਹੁਣ ਪੰਜਾਬੀ ਲੋਕ ਵੀ ਬਹੁਤ ਜਾਂਦੇ ਆ, ਉਹ ਵੀ ਆਪਣਾ ਦੁੱਧ ਲੈ ਕੇ ਜਾਂਦੇ ਆ ਵੀ ਭਾਈ ਇਹਨਾਂ ਦੀ ਸੇਵਾ ਕਰੀਏ। ਆਹ ਦੇਖੋ ਨਾ, ਪੰਜਾਬੀਆਂ ਨੇ ਹੀ ਦੁੱਧ ਉਹਨਾਂ ਨੂੰ ਦਿੱਤਾ ਤੇ ਆਹ ਦੇਖੋ ਉਹਨਾਂ ਦੇ ਪਤੀ ਦੇਵ ਜਿਹੜੇ ਹੈਗੇ ਆ, ਪਤੀ ਦੇਵ ਨਹੀਂ, ਉਹਨਾਂ ਦੇਵੀਆਂ ਦੇ ਭਗਤ ਲਗਾ ਲਓ ਹੁਣ ਇਸ ਟਾਈਮ 'ਤੇ ਹੈ ਤੇ ਚਲੋ ਉਹਨਾਂ ਦੇ ਰਿਸ਼ਤੇ ਜੋ ਪਤੀ ਹੈਗੇ, ਪਰ ਉਹ ਦੇਖੋ ਦੁੱਧ ਚੜ੍ਹਾ ਰਹੇ ਆ। ਉਹ ਕਿਸੇ ਨੇ ਫੜਾਇਆ ਸੀ ਤੇ ਉਹਨਾਂ ਨੂੰ ਉਹ ਦੁੱਧ ਚੜ੍ਹਾ ਰਹੇ ਆ। ਤੋ ਦੇਖੋ ਤੁਸੀਂ ਇਹਨਾਂ ਦੀ ਜਿਹੜੀ ਮਰਿਆਦਾ ਹੈਗੀ ਆ ਕਿੰਨੀ ਵਧੀਆ ਆ। ਜਿਹੜਾ ਇਹਨਾਂ ਨੇ ਪਹਿਲਾਂ ਸਾਰੀ ਆਹ ਸੇਵਾ ਜਿਹੜੀ ਕੀਤੀ ਹੈ, ਇਸੇ ਬੰਦੇ ਨੇ, ਧਰਮਿੰਦਰ ਨੇ ਹੀ ਕੀਤੀ ਆ, ਜਿਹੜਾ ਆਹ ਦੁੱਧ ਚੜ੍ਹਾ ਰਿਹਾ ਹੈ। ਇਹਨੇ ਆਹ ਪਹਿਲਾਂ ਜਿਹੜਾ ਚੁਬੱਚਾ ਪੱਟਿਆ, ਫਿਰ ਉਹਨੂੰ ਉਸ ਦੇ ਵਿੱਚ ਇਹਨੇ ਤਰਪਾਲਾਂ ਲਾਈਆਂ ਨਵੀਆਂ ਲਿਆ ਕੇ, ਹੈ ਨਾ। ਤਰਪਾਲਾਂ ਦੇ ਉੱਤੇ ਦੀ ਫਿਰ ਇਹਨਾਂ ਨੇ ਜਲ ਵੀ ਚੜ੍ਹਾਇਆ। ਉਹ ਜਲ ਤੇ ਚਲੋ ਜੋ ਸੀਗਾ ਉੱਥੋਂ ਭਰਾ ਕੇ ਲਿਆਂਦਾ, ਕਮੇਟੀ ਘਰੋਂ ਆਇਆ। ਦੇਖੋ ਤੁਸੀਂ ਆਹ ਹੁਣ ਇਹਨਾਂ ਦੀ ਜਿਹੜੀ ਉਹ ਪਰੰਪਰਾ ਸ਼ੁਰੂ ਹੋ ਗਈ ਆ ਵੀ ਉਹ ਦੇਖੋ ਦੁੱਧ ਪਾ ਰਿਹਾ ਤੇ ਉਹ ਸੂਰਜ ਦੇਵਤਾ ਨੂੰ ਆਪਣਾ ਜਿਹੜਾ ਅਰਘ ਦੇਣਾ ਸ਼ੁਰੂ ਕਰ ਦਿੱਤਾ ਇਹਨਾਂ ਨੇ, ਜਿਹੜੇ ਛਿਪਦੇ ਸੂਰਜ ਨੂੰ। ਤੁਸੀਂ ਆਹ ਦੇਖੋ, ਆਹ ਇੱਕ ਦੇਵੀ ਹੈਗੀ ਨੇ, ਚਾਰੇ ਪਾਸੇ ਹੀ ਆਪਣਾ ਮਤਲਬ ਅਰਘ ਦੇਣਾ। ਆਹ ਦੇਖੋ ਤੁਸੀਂ ਇਹਨਾਂ ਨੇ ਉਹ ਦੇਖੋ ਜਲ ਨੂੰ ਲਾਇਆ, ਟੱਚ ਕੀਤਾ ਤੇ ਉਹ ਚੱਕ ਕੇ ਉਹਨਾਂ ਦੇਖੋ ਸੂਰਜ ਦੇਵਤਾ ਨੂੰ ਆਪਣਾ ਜੋ ਅਰਘ ਦੇ ਰਿਹਾ। ਉਹ ਦੇਖੋ ਉੱਪਰ ਦੁੱਧ ਦੀ ਸੇਵਾ, ਜੋ ਕੱਚੀ ਲੱਸੀ ਦੀ ਸੇਵਾ ਉਹਨਾਂ ਦੇ ਨਾਲ ਹੁੰਦੀ ਆ। ਟੋਕਰੀ ਵਿੱਚ ਜਿਹੜਾ ਹੈਗਾ, ਇਹਦੇ ਵਿੱਚ ਫਲ ਹੈਗਾ, ਨਾਰੀਅਲ ਹੈਗਾ, ਮੂਲੀ ਹੈਗੀ ਆ, ਦੀਪ ਜਗਾਏ ਜਾਂਦੇ ਆ, ਜੋਤ ਲਾਈ ਜਾਂਦੀ ਆ, ਬਹੁਤ ਕੁਛ ਇਹਦੇ ਵਿੱਚ ਮਿੱਠਾ ਰੱਖੇ ਜਾਂਦੇ ਪ੍ਰਸ਼ਾਦ। ਠੀਕ ਹੈ, ਜਿਸ ਤਰ੍ਹਾਂ ਆਪਾਂ ਆਪਣੇ ਪੰਜਾਬੀ ਲਫ਼ਜ਼ਾਂ ਦੇ ਵਿੱਚ ਤਾਂ ਇਹਨੂੰ ਗੁਲਗੁਲੇ ਬੋਲਦੇ ਹੈਗੇ ਆ, ਜੋ ਵੀ ਇਹ ਕਰਦੇ ਹੈਗੇ, ਇਹਨਾਂ ਦੇ ਮੁਤਾਬਕ ਪਤਾ ਨਹੀਂ ਕਿਆ ਕਹਿੰਦੇ ਹੈਗੇ ਆ। ਪਰ ਇਹ ਜਿਹੜੀ ਮਰਿਆਦਾ ਇਹਨਾਂ ਦੀ ਮੈਨੂੰ ਬਹੁਤ ਵਧੀਆ ਲੱਗਿਆ, ਕਿਉਂਕਿ ਇਸ ਟਾਈਮ 'ਤੇ ਦੇਵੀਆਂ ਵਾ, ਲੋਕ ਇਹਨਾਂ ਦੀ ਪੂਜਾ ਕਰਦੇ ਆ। ਇਹ ਸਾਰੇ ਇਹਨਾਂ ਦੇ ਜਿਹੜੇ ਇਹਨਾਂ ਪਰਿਵਾਰਕ ਮੈਂਬਰਾਂ ਨੇ, ਸਾਰੇ ਦੇ ਸਾਰੇ ਇਹ ਦੇਵੀਆਂ ਵਾ, ਦੇਵੀਆਂ ਨੂੰ ਹੀ ਪੂਜਾ ਕੀਤੀ ਜਾਂਦੀ ਹੈ। ਉਹ ਦੇਖੋ ਆਪਣੇ ਆਪ ਨੂੰ 60 ਦੇਵੀ ਮੰਨਦੀਆਂ ਇਹ। ਠੀਕ ਹੈ ਜੀ। ਇਹ ਤੁਸੀਂ ਦੇਖੋ ਹੁਣ ਤੁਸੀਂ ਉਹ ਸਾਰੀ ਦੀ ਸਾਰੀ ਮਰਿਆਦਾ ਦੇਖੋ ਕਿਵੇਂ ਇਹਨਾਂ ਨੇ ਉਹ ਪਾਣੀ ਦੇ ਵਿੱਚ ਹੀ ਰਹਿਣਾ ਜਦ ਤੱਕ ਸੂਰਜ ਦੇਵਤਾ ਛਿਪਦਾ ਨਹੀਂ। ਹੁਣ ਛਿਪਦੇ ਸੂਰਜ ਨੂੰ ਇਹਨਾਂ ਨੇ ਆਹ ਜਿਹੜਾ ਅਰਘ ਦੇ ਰਹੇ ਆ, ਇਹ ਸੂਰਜ ਦੇਵਤਾ ਨੇ ਆਪਣਾ ਅਰਘ ਇਹਨਾਂ ਨੇ ਕਬੂਲ ਕਰਨਾ ਤੇ ਇਸ ਦੇ ਬਾਅਦ ਦੇ ਵਿੱਚੋਂ ਫਿਰ ਇਹਨਾਂ ਦੇਵੀਆਂ ਦੀ ਮਤਲਬ ਸੇਵਾ ਕੀਤੀ ਜਾਂਦੀ ਹੈ ਪੂਰੀ ਵਧੀਆ ਤਰੀਕੇ ਨਾਲ। ਹੁਣ ਇਹਨਾਂ ਨੇ ਮਤਲਬ ਦੇਖੋ ਇੱਕ ਨੇ ਤੇ ਆਪਣਾ ਅਰਘ ਪੂਰਾ ਕਰ ਲਿਆ, ਉਹ ਤੇ ਹੁਣ ਬਾਹਰ ਜਾਏਗੀ। ਦੂਜੀ ਆ ਵਿੱਚ ਖੜ੍ਹੀ ਆ, ਇਹਨੇ ਸ਼ਾਇਦ ਆਪਣਾ ਕੋਈ ਇਹਦਾ ਬਾਕੀ ਰਹਿੰਦਾ ਕੁਛ ਕੰਮ ਕਰਨ ਵਾਲਾ।
ਅਰਘ ਦੇਣਾ ਬਾਕੀ ਕੁਛ। ਆ ਦੇਖੋ ਟੋਕਰੀ ਕੁਛ ਉਹਨਾਂ ਦੀ ਫੇਰ ਹੱਥ 'ਚ ਆ ਗਈ ਆ। ਆ ਦੇਖੋ ਤੁਸੀਂ ਤਕਰੀਬਨ ਦੇਖੋ ਕਿੰਨੀ ਸ਼ਰਧਾ ਇਹਨਾਂ ਦੀ। ਦੇਖੋ ਦੁੱਧ ਸਾਰੇ ਦੇ ਸਾਰੇ, ਸਾਰੇ ਹੀ ਦੁੱਧ ਲੈ ਕੇ ਆਉਂਦੇ ਆ, ਸਾਰੇ ਦੁੱਧ ਇਹਨਾਂ ਦੇ ਮਤਲਬ ਕਿ ਉਹ ਅਰਘ ਦਿੰਦੇ ਆ ਇਹਨਾਂ ਨੂੰ, ਦੇਵੀਆਂ ਨੂੰ। ਅਰਘ ਦੇਣ ਦਾ ਇਹਨਾਂ ਦਾ ਮਤਲਬ ਇਹੀ ਆ ਕਿ ਵੀ ਸਾਡੀ ਜਿਹੜੀ ਪ੍ਰਾਰਥਨਾ ਹੈਗੀ ਆ, ਸਾਡੀ ਕਬੂਲ ਕੀਤੀ ਜਾਵੇ। ਕੁਝ ਇਹਨਾਂ ਨੇ ਦੱਸਿਆ ਕਿ ਵੀ ਕਹਿੰਦੇ ਵੀ ਅਸੀਂ ਜਦੋਂ ਇਹ ਅਰਘ ਕਰਦੇ ਹਾਂ ਤੇ ਵੀ ਅਸੀਂ ਦੇਵੀਆਂ ਹੁੰਦੀਆਂ, ਵੀ ਸਾਡੇ ਤੋਂ ਕੁਝ ਵੀ ਕੋਈ ਫਲ ਮੰਗ ਸਕਦੇ ਆ ਤੁਸੀਂ, ਤੇ ਉਹ ਫਲ ਮਰਿਆਦਾ ਜਿਹੜੀ ਫਲ ਤੁਸੀਂ ਮੰਗੋਗੇ, ਜੋ ਵੀ ਤੁਸੀਂ ਮੰਗੋਗੇ, ਤੁਹਾਨੂੰ ਉਹ ਤੁਹਾਡੀ ਪੂਰੀ ਹੋਊਗੀ, ਜਿਹਨੂੰ ਆਪਣੇ ਪੰਜਾਬੀ ਲਫ਼ਜ਼ਾਂ 'ਚ ਸੁੱਖ ਕਹਿ ਦਿੰਦੇ ਆ, ਤੇ ਇਹ ਪੂਰੀ ਕਹਿੰਦੇ ਹੁੰਦੀ ਹੈ ਇਹਨਾਂ ਦੀ। ਇਹ ਇਸ ਟਾਈਮ ਦੇਵੀਆਂ ਦੇਖੋ ਸਾਰੇ ਇਹਨਾਂ ਨੂੰ ਝੁਕਦੇ ਆ, ਸਾਰੇ ਆ ਕੇ। ਇਹ ਕੋਈ ਇਹਨਾਂ ਦਾ ਕੋਈ ਆਪਣਾ ਨਹੀਂ, ਕੋਈ ਬੇਗਾਨਾ ਨਹੀਂ, ਸਾਰੇ ਹੀ ਚਾਹੇ ਬਾਹਰਲੇ ਆ ਚਾਹੇ ਇਹਨਾਂ ਦੇ ਘਰ ਦੇ ਮੈਂਬਰ ਆ, ਸਾਰੇ ਆ ਕੇ ਇਹਨਾਂ ਨੂੰ ਮਤਲਬ ਦੇਵੀ ਮੰਨ ਕੇ ਇਹਨਾਂ ਨੂੰ ਨਮਸਕਾਰ ਕਰ ਰਹੇ ਆ। ਆਹ ਦੇਖੋ ਤੁਸੀਂ, ਪਤਾ ਨਹੀਂ ਕਿੱਥੋਂ ਕਿੱਥੋਂ ਦੇ ਲੋਕ ਆਏ ਆ ਵਿਚਾਰੇ, ਸਾਰੇ ਇਹਨਾਂ ਨੂੰ ਮਤਲਬ ਦੇਵੀਆਂ ਨੂੰ ਪੂਜਦੇ ਆ। ਚਲੋ ਸ਼ਾਇਦ ਇਹਨਾਂ ਦੀ ਵੀ ਪੂਰੀ ਹੋ ਚੁੱਕੀ ਆ, ਨਾਰੀਅਲ ਇਹਨਾਂ ਦਾ ਰਹਿੰਦਾ, ਉਹ ਹੁਣ ਫੜਾਉਣਾ ਹੈਗਾ। ਆਹ ਦੇਖੋ ਨਾਰੀਅਲ ਆ ਗਿਆ, ਨਾਰੀਅਲ ਇਹਨੂੰ ਫੜਾਂਗੇ ਹੁਣ, ਉਹਦੀ ਵੀ ਇਹਨਾਂ ਨੇ ਮਤਲਬ ਕਿ ਸੂਰਜ ਦੇਵਤਾ ਨੂੰ ਅਰਘ ਦੇਣਾ ਨਾਰੀਅਲ ਦਾ ਵੀ। ਆਹ ਦੇਖੋ ਤੁਸੀਂ ਸਾਰਾ ਕੁਝ ਦੇਖੋ, ਅਸੀਂ ਤੇ ਜੋ ਵੀ ਇਹਨਾਂ ਦੀ ਮਰਿਆਦਾ ਦੇ ਮੁਤਾਬਕ ਜੋ ਕਰ ਰਿਹਾ, ਬਹੁਤ ਵਧੀਆ ਇਹਨਾਂ ਦੀ ਮਰਿਆਦਾ ਹੈਗੀ ਆ, ਅੱਛਾ ਹੈ, ਕਿਉਂਕਿ ਇਹਨਾਂ ਦੀ ਸ਼ਰਧਾ ਬਣੀ ਹੋਈ ਹੈ ਇਸ ਦੇ ਉੱਤੇ। ਛਠ ਪੂਜਾ ਸਖਤ ਹੈ, ਬਹੁਤ ਜ਼ਿਆਦਾ ਸਖਤ ਹੈ, ਪਰ ਇਹਨਾਂ ਦੀਆਂ ਮਨੋਕਾਮਨਾ ਵੀ ਪੂਰੀਆਂ ਹੁੰਦੀਆਂ। ਸੋ ਮਤਲਬ ਇਹਨਾਂ ਨੂੰ ਅਸੀਂ ਪੁੱਛਿਆ ਵੀ ਕੀ ਕਹਿਣਾ ਚਾਹੁੰਦੇ ਹੋ, ਤੇ ਇਹਨਾਂ ਨੇ ਕਿਹਾ ਵੀ ਭਾਈ ਸਾਰਿਆਂ ਨੂੰ ਇਹ ਛਠ ਪੂਜਾ ਕਰਨੀ ਚਾਹੀਦੀ ਆ, ਛਠ ਪੂਜਾ ਕਰਨ ਦੇ ਨਾਲ ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ। ਮੈਨੂੰ ਲੱਗਦਾ ਇਹਨਾਂ ਦੀ ਵੀ ਇਸ ਟਾਈਮ ਛਠ ਪੂਜਾ ਪੂਰੀ ਹੋ ਚੁੱਕੀ ਹੈ ਪਹਿਲੇ ਦਿਨ ਦੀ। ਇਹ ਸ਼ਾਮ ਦੀ ਜਿਹੜੀ ਸੂਰਜ ਛਿਪਦੇ ਸੂਰਜ ਨੂੰ ਜਿਹੜੀ ਅਰਘ ਦਿੰਦੇ ਆ ਉਹ ਆ। ਤੇ ਅੱਗੇ ਹੁਣ ਤੁਹਾਨੂੰ ਅਸੀਂ ਨਾਲ ਦੀ ਨਾਲ ਤੁਹਾਨੂੰ ਕੱਲ੍ਹ ਸਵੇਰ ਦੀ ਜਿਹੜੀ ਦੂਸਰੇ ਦਿਨ ਦੀ ਹੋਈ, ਅੱਜ ਦੀ ਸੁਬਾਹ ਦੀ ਜਿਹੜੀ ਚੜ੍ਹਦੇ ਸੂਰਜ ਨੂੰ ਉਹਨਾਂ ਨੇ ਅਰਘ ਦੇਣਾ, ਉਹ ਵੀ ਤੁਹਾਨੂੰ ਅਸੀਂ ਦਿਖਾਵਾਂਗੇ। ਤੋ ਫਿਲਹਾਲ ਤੁਸੀਂ ਸਾਡੇ ਨਾਲ ਜੁੜੇ ਹੋ ਤੁਸੀਂ ਆਪਣੇ ਜਸਵੀਰ ਸਿੰਘ ਦੇ ਨਾਲ। ਹੁਣ ਉਹ ਆਪਣੇ ਉਸ ਜਲ ਦੇ ਵਿੱਚੋਂ ਬਾਹਰ ਆਉਣ ਦੀ ਕੋਸ਼ਿਸ਼ ਕਰ ਰਹੇ ਆ, ਆ ਰਹੇ ਆ ਪਾਣੀ ਦੇ ਵਿੱਚੋਂ ਬਾਹਰ। ਤੇ ਤੁਸੀਂ ਦੇਖੋ ਮਤਲਬ ਵੀ ਇਹ ਜਿਹੜੀ ਦੇਖੋ ਮਰਿਆਦਾ ਕਿਵੇਂ ਬਣੀ ਹੈ ਵਧੀਆ। ਦੇਖੋ ਕਿਵੇਂ ਵੱਡੀ ਵੱਡੀ ਟੋਕਰੀਆਂ ਹੱਥ 'ਚ ਚੱਕਣੀਆਂ ਬੜਾ ਔਖਾ ਲੱਗਦਾ, ਪਰ ਆਪਾਂ ਤੁਹਾਡੇ ਨਾਲ ਇਹਨਾਂ ਨਾਲ ਨਾ ਗੱਲ ਵੀ ਕਰਵਾਵਾਂਗੇ ਵੀ ਇਹ ਮਰਿਆਦਾ ਜਿਹੜੀ ਇਹ ਦੂਸਰੇ ਦਿਨ ਦੀ ਆ। ਮੈਂ ਹੁਣ ਇਹਨਾਂ ਨੂੰ ਪੁੱਛਣ ਦੀ ਕੋਸ਼ਿਸ਼ ਕਰਾਂਗਾ ਵੀ ਕਿੰਨਵਾਂ ਤੁਹਾਡਾ ਇਹ, ਕਿੰਨੀਆਂ ਟੋਕਰੀਆਂ ਹੁੰਦੀਆਂ ਇਹਨਾਂ ਦੀ। ਪੰਜ ਟੋਕਰੀਆਂ ਹੁੰਦੀਆਂ, ਦੇਖੋ ਉਹਨਾਂ ਨੇ ਦੱਸਿਆ ਪੰਜ ਟੋਕਰੀਆਂ ਜਿਹੜੀਆਂ ਇਹਨਾਂ ਨੇ ਮਤਲਬ ਕਿ ਉਹ ਜਲ ਦੇ ਵਿੱਚ ਸੂਰਜ ਦੇਵਤਾ ਨੂੰ ਜਿਹੜਾ ਹੈਗਾ ਅਰਘ ਦੇਣਾ ਹੁੰਦਾ, ਪੰਜ ਟੋਕਰੀਆਂ ਜਿਹਦੇ ਨਾਲ ਆਹ ਜਿਹੜੀਆਂ ਹੱਥ 'ਚ ਫੜੇ ਛੱਜ ਜੇ। ਉਹ ਦੇਖੋ ਇਹਨਾਂ ਦੀ ਮਰਿਆਦਾ ਬਹੁਤ ਪਿਆਰੀ ਆ, ਸਾਰੀਆਂ ਜਿੰਨੀਆਂ ਦੇਵੀਆਂ ਆਈ ਇਹਨਾਂ ਨੇ ਕਰਨਾ ਸਾਰੀਆਂ ਨੇ ਹੀ, ਤੇ ਉਹਨਾਂ ਦੇ ਪਰਿਵਾਰਿਕ ਮੈਂਬਰ ਉਹਨਾਂ ਦੀ ਹੈਲਪ ਕਰਦੇ ਆ।
ਜਿਹੜੇ ਵਿੱਚ ਬਿਮਾਰ ਵੀ ਕਈ ਹੋ ਜਾਂਦੇ ਆ। ਆ ਦੇਖੋ, ਇਹਨਾਂ ਦੇ ਵੀ ਪੂਰਾ ਹੋ ਚੁੱਕਿਆ। ਹੁਣ ਆਹ ਚੱਕ ਕੇ ਸਮਾਨ ਆਪਣੇ ਘਰਾਂ ਨੂੰ ਲੈ ਚੱਲੇ ਆ। ਆ ਦੇਖੋ, ਹੁਣ ਆਪਣੇ ਘਰ ਨੂੰ ਆ ਰਹੇ ਆ। ਦੇਖੋ, ਦੀਪ ਉਵੇਂ ਹੀ ਚੱਲਦਾ ਘਰੇ ਇਹਨਾਂ ਨੇ ਆਪਣੀ। ਇਹ ਵੀ ਇੱਕ ਪਰੰਪਰਾ ਹੈ ਇਹਨਾਂ ਦੀ। ਉਹ ਦੇਖੋ, ਐਂਟਰ ਕਰ ਗਏ ਆਪਣੇ ਘਰ ਦੇ ਵਿੱਚ, ਘਰ ਦੇ ਵਿੱਚ ਐਂਟਰ ਹੋ ਗਏ ਆ। ਇਹ ਹੁਣ ਇਹਨਾਂ ਨੇ ਆਪਣੇ ਪੂਜਾ ਸਥਾਨ ਤੇ ਲਿਜਾ ਕੇ ਇਸੇ ਤਰ੍ਹਾਂ ਦੀਪ ਚੱਲਦਾ ਰੱਖਣਗੇ ਤੇ ਕੱਲ ਨੂੰ ਫੇਰ ਸਵੇਰ ਐਵੇਂ ਹੀ ਦੀਪ ਲੈ ਕੇ ਉੱਥੇ ਪਹੁੰਚਣਗੇ। ਦੇਖੋ, ਬਹੁਤ ਵਧੀਆ ਮਰਿਆਦਾ ਚੱਲ ਰਹੀ ਹੈ। ਦੇਖੋ भाई, नमस्कार जी। आज आपकी छठ पूजा का जो दूसरा दिन चल रहा है, आज के दिन आपका क्या क्या होता है, कैसे कैसे आप व्रत रखते हो सुबह से शाम तक, अब कुछ खाया या नहीं खाया, बताइए।
नहीं जी, हम लोग कुछ खाते नहीं है, निर्जला व्रत रखते हैं सारे दिन। आज रात में भी कुछ नहीं खाएंगे, कल सुबह छठ, तीसरा छठ करके खाएंगे।
तो आज जैसे आपने वो जल में खड़े हुए पानी के बीच में, उसका क्या मर्यादा होती है?
ऐसे तो ज़्यादा कुछ जानते नहीं जी। व्रत का दूसरा दिन होता है ना, तो सूरज ढलते सूरज को अर्घ देते हैं।
अच्छा, ढलते सूरज को जल देते हो और उसको अर्घ देके उसके बाद में आपने कुछ ग्रहण करना या नहीं करना?
कुछ नहीं, निर्जला रहना है।
अच्छा।
हाँ, कल सुबह उगते सूरज को अर्घ दे के जब हम कुछ प्रसाद ग्रहण करेंगे।
हाँ जी भाई, नमस्कार जी।
नमस्कार जी।
कैसे हो?
ठीक ठाक है।
कल से आपने व्रत रखा है।
हाँ जी।
तो आज आपका सेकंड दिन है।
हाँ जी।
ठीक है, आज आपने शुरुआत कैसे की थी सुबह से?
सुबह से शुरुआत ऐसे किए थे, फल फ्रूट धोए किए, उसमें सजाए, ठकुआ बनाए, फिर निर्जला व्रत रखे, फिर शाम में जाके सूरज देव को पानी में डाल के अर्घ दिए।
तो आपने जैसे आपकी तबीयत खराब थी, अभी आपकी तबीयत, जैसे आपने व्रत रखा है, अभी आपकी सेहत के ऊपर कोई फर्क तो नहीं पड़ा?
नहीं, फर्क हाँ जी, बिल्कुल ठीक।
ठीक हो? मतलब देवी माँ की आपके ऊपर पूरी कृपा है।
पूरा कृपा है।
ठीक है, और इसमें क्या करोगे इसके बाद में कोई और भी आपकी परंपरा होती है कि नहीं?
हाँ, कल सवेरे फिर पानी में खड़ा होंगे, फिर उगते सूरज को जल देंगे।
ठीक है, तो जल देने के बाद में फिर आप कुछ खाओगे कि नहीं?
हाँ, पानी, तुलसी वाला पानी बना के, शरबत पानी पी के फिर प्रसाद ग्रहण करेंगे।
ओके। वो अपने हाथ से खाते हो या अपने पति के हाथ में, या बच्चों के हाथ में?
बच्चों बना के देता है, चाहे अपने बना के, खाना तो आप ही को होता है, बना लेते हैं।
जल से आते हैं ना घाट से घूम घूम के, जैसे अर्घ दे के, जब ने नारियल जो होता है गोला, वो नारियल के तोड़ते हैं हमारे पति चाहे बच्चे, वो पानी डाल के गिलास में देते हैं हमें, तो पहला ग्रहण वो करते हैं, उसके बाद चाय पीते हैं, चाहे कुछ खाना वाना खाते हैं ऐसे।
जैसे आपने व्रत रखते हैं 3 दिन का, मतलब 36 घंटे हो जाते हैं आपके।
हाँ जी।
हाँ।
36 घंटे में आपको कोई थकावट वगैरह कोई प्रॉब्लम तो नहीं आती है?
नहीं जी, कुछ नहीं।
बिल्कुल ऐन हरी कैन।
एकदम हरी हरी रहती। वो थोड़ा ऐसे होते हैं ना, जब 3-4 दिन कोई व्रत रख ले, चाहे उपवास हो जाए, तो लगता है हमें ऐसी रहेंगे जी।
कल तो और घाट पे से जाएंगे ना घूम के, तो और चंगा हो जाएंगे, नींद नहीं आएगी, भूख नहीं लगेगी और भूख मर जाएगी।
और भी तैयार हो जाएंगे।
इतना शक्ति होती है हमारे व्रत में।
जैसे आप व्रत में आपको देवी बोला जाता है, क्या आपको महसूस होता है कि भी हम देवी हैं या हमारे साथ में कोई चल रहा है या हमारे साथ को हमको आपको कुछ दिख रहा है?
हाँ जी।
तो ऐसी कभी हुआ कभी घटना?
नहीं, अपने आप को तो देवी नहीं महसूस करती हूँ, लेकिन ऐसे व्रत में रहते हो ना, चाहे ऐसे छठ हो चाहे कोई भी व्रत, तो हम लोग को लगता है जो कोई आसपास है, लेकिन कोई दिखता नहीं है।
मतलब आपकी रक्षा करने के लिए वो साथ में रहती है, हमेशा रहती है।
हाँ, ऐसे लगता है जो कोई है, देह भर जाता है, महसूस सी होती है, लेकिन दिखता नहीं है कोई।
आप क्या कहना चाहते हैं, बाकी लोग जो व्रत नहीं रखते उसको कुछ कहना चाहते हो?
हमें तो कहना चाहते हैं क्या, जैसे जो हम लोग को पूर्वज कर रहे हैं, ऐसी बाल बच्चा की सलामती के लिए करे और क्या रखना चाहिए।
व्रत रखना चाहिए। ठीक है।
ये व्रत तो रखना ही चाहिए।
ਸੋ ਤਾਂ ਦੋਸਤੋ, ਹੁਣ ਅੱਜ ਸਵੇਰ ਦੀ ਜਿਹੜੀ ਪੂਜਾ ਹੈਗੀ ਆ ਉਹ ਸ਼ੁਰੂ ਹੋ ਚੁੱਕੀ ਹੈ ਇਹਨਾਂ ਦੀ। ਸਵੇਰ ਸਵੇਰ ਚੜ੍ਹਦੇ ਸੂਰਜ ਨੂੰ ਇਹਨਾਂ ਨੇ ਜਿਹੜਾ ਗ੍ਰਹਿਣ ਦੇਣਾ ਸ਼ੁਰੂ ਕੀਤਾ ਹੋਇਆ ਹੈ। ਤੁਸੀਂ ਇਹ ਦੇਖ ਰਹੇ ਹੋ ਕਿ ਵੀ ਉਹ ਫਿਰ ਸੇ ਸਵੇਰ ਤੋਂ 5, 5:30 ਵਜੇ ਤੋਂ ਪਾਣੀ ਵਿੱਚ ਖੜ੍ਹਨਾ ਕਿੰਨਾ ਮੁਸ਼ਕਲ ਹੈ। ਪਾਣੀ ਪੂਰਾ ਠੰਡਾ ਠਾਰ, ਦੇਖੋ ਤੁਸੀਂ, ਉਹ ਜਿਹੜੀ ਦੇਵੀ ਆ ਉਹਨੂੰ ਠੰਡ ਲੱਗ ਰਹੀ ਹੈ, ਪਰ ਉਹਦੇ ਹੱਥ ਕੰਬਣ ਡਏ ਆ ਵਿਚਾਰੀ ਦੇ, ਪਰ ਫਿਰ ਵੀ ਔਖੇ ਹੋ ਕੇ ਵੀ ਆਪਣਾ ਵਰਤ ਪੂਰਾ ਕਰ ਰਹੇ ਆ। ਚਾਹੇ ਕੁਛ ਵੀ ਕਰਨਾ ਪੈ ਜੇ, ਕੁਝ ਵੀ ਕਹਿੰਦੇ ਹੋ ਜਾਏ, ਅਸੀਂ ਵਰਤ ਪੂਰਾ ਕਰਨਾ ਹੀ ਕਰਨਾ ਹੈ। ਸੋ ਤੁਸੀਂ ਦੇਖੋ, ਉਹਨਾਂ ਨੇ ਆਪਣਾ ਵਰਤ ਦੀ ਅਰਘ ਦੇਣਾ ਸ਼ੁਰੂ ਕਰਤਾ। ਸੂਰਜ ਦੇਵਤਾ ਨੇ ਥੋੜ੍ਹੀ ਜਿਹੀ ਝਲਕ ਉਹਨਾਂ ਨੂੰ ਦਿਖਾਈ ਹੈ, ਤਾਂ ਸੂਰਜ ਦੇਵਤਾ ਨੂੰ ਦੇਖ ਕੇ ਉਹਨਾਂ ਨੇ ਆਪਣਾ ਅਰਘ ਦੇਣਾ ਸ਼ੁਰੂ ਕਰ ਦਿੱਤਾ ਹੈ। ਤੋ ਦੇਖਦੇ ਚਲੋ ਤੁਸੀਂ ਕੀ ਕੁਛ ਇਹ ਕਰ ਰਹੇ ਆ ਵੀ ਕਿਵੇਂ ਕਿਵੇਂ ਆ। ਦੇਖੋ, ਨਾਲ ਉਹਨਾਂ ਦੀ ਬਿਟੀਆ ਉਹਦਾ ਸਾਥ ਦੇ ਰਹੀ ਆ, ਕਿਉਂਕਿ ਉਹ ਖੁਦ ਇਹ ਜਿਹੜੀ ਦੇਵੀ ਆ ਪਹਿਲਾਂ ਕੁਝ ਦੇਰ ਪਹਿਲਾਂ ਬਿਮਾਰ ਰਹੇ ਆ। ਉਸੇ ਤਰ੍ਹਾਂ ਇਹਨਾਂ ਨੇ ਜਿਹੜੀਆਂ ਟੋਕਰੀਆਂ ਪਾਣੀ ਵਿੱਚ ਛੁਆਉਣੀਆਂ ਵਾ ਅਤੇ ਪਾਣੀ ਦੇ ਉਸੇ ਤਰ੍ਹਾਂ ਦੁੱਧ ਦੀ ਇਹਨਾਂ ਦੇ ਦੇਵੀਆਂ ਦੇ ਉੱਤੇ ਚੜ੍ਹਾਉਂਦੇ ਆ। ਇਹ ਸੁਬਾਹ ਦਾ ਵਰਤ ਹੈ। ਇਸ ਦੇ ਬਾਅਦ ਦੇ ਵਿੱਚੋਂ ਇਹਨਾਂ ਨੇ ਆਪਣਾ ਜਿਹੜਾ ਵਰਤ ਪੂਰਾ ਕਰਕੇ ਉਸ ਦੇ ਬਾਅਦ ਦੇ ਵਿੱਚੋਂ ਇਹਨਾਂ ਨੇ ਆਪਣਾ ਜੋ ਕੁਝ ਵੀ ਪੂਜਾ ਪਾਠ ਕਰਨ ਦੇ ਬਾਅਦ ਵਿੱਚ ਮੰਦਰ 'ਚ ਮੱਥਾ ਟੇਕ ਕੇ ਘਰ ਵਿੱਚ ਜਾ ਕੇ ਫਿਰ ਇਹਨਾਂ ਨੇ ਆਪਣੇ ਕੁਝ ਆਪਣੇ ਮੂੰਹ ਨੂੰ ਟੱਚ ਕਰਨਗੇ, ਕੁਝ ਖਾਣਗੇ। ਸਭ ਤੋਂ ਪਹਿਲਾਂ ਇਹਨਾਂ ਨੇ ਪਹਿਲਾਂ ਆਪਣੀ ਪੂਜਾ ਪੂਰੀ ਕਰਦੇ ਆ। ਸੋ ਆਹ ਦੇਖੋ ਤੁਸੀਂ ਕਿਵੇਂ ਕਿਵੇਂ ਹੋ ਰਿਹਾ ਸਭ ਕੁਝ। ਦੇਖੋ, ਇਹ ਇੰਨਾ ਮਤਲਬ ਔਖਾ ਵਰਤ ਹੈਗਾ ਜਿਹੜਾ ਮਤਲਬ ਚੱਕਣਾ, ਵਜ਼ਨ ਬਹੁਤ ਹੁੰਦਾ ਵਾ ਟੋਕਰੀਆਂ ਵਿੱਚ, ਬਹੁਤ ਔਖਾ ਹੁੰਦਾ ਵਾ ਚੱਕਣਾ। ਮੇਰੇ ਹਿਸਾਬ ਨਾਲ ਘੱਟ ਤੋਂ ਘੱਟ 5 ਕਿਲੋ ਵਜ਼ਨ ਜਿਹੜਾ ਹੈਗਾ ਹਰ ਟੋਕਰੀ ਵਿੱਚ ਹੁੰਦਾ, ਜਿਹੜਾ ਵਿੱਚ ਮੂਲੀਆਂ, ਵਿੱਚ ਫਲ, ਵਿੱਚ ਕੇਲੇ, ਸੇਬ ਵਗੈਰਾ, ਅਨਾਨਾਸ ਵਗੈਰਾ ਸਾਰਾ ਕੁਛ ਰੱਖਿਆ ਹੁੰਦਾ। ਦੇਖੋ ਤੁਸੀਂ, ਪਰ ਉਵੇਂ ਹੀ ਦੇਖੋ ਪਰਿਵਾਰਕ ਮੈਂਬਰ ਵੀ ਨਾਲ ਉਹਨਾਂ ਦੀ ਮਦਦ ਕਰਦੇ ਆ।
ਕਿਉਂ ਕਰਦੇ ਆ ਵੀ ਸਾਡੇ ਵਰਤ ਸਾਡਾ ਸੁੱਖ ਸ਼ਾਂਤੀ ਨਾਲ ਪੂਰਾ ਹੋ ਜਾਵੇ। ਠੀਕ ਆ। ਆ ਦੇਖੋ, ਹੁਣ ਦੂਸਰਿਆਂ ਨੇ ਵੀ ਆਪਣਾ ਵਰਤ ਪੂਰਾ ਕਰਨਾ ਹੈ, ਉਹਨਾਂ ਨੇ ਵੀ ਆਪਣਾ ਵਰਤ ਇਸੇ ਤਰ੍ਹਾਂ ਹੀ ਅਰਘ ਦੇ ਕੇ ਆਪਣੇ ਆਪਣੇ ਹੁਣ ਪਰਿਵਾਰਕ ਮੈਂਬਰਾਂ ਨੂੰ, ਆਪਣੇ ਆਪਣੇ ਦੋਸਤਾਂ ਮਿੱਤਰਾਂ ਨੂੰ, ਜਿਹੜੇ ਆਸ ਗੁਆਂਢ ਜਿਹੜੇ ਆਏ ਹੁੰਦੇ ਆ, ਉਵੇਂ ਜਲ ਦੀ ਸੇਵਾ ਚੱਲਦੀ ਆ, ਉਵੇਂ ਦੁੱਧ ਦੀ ਸੇਵਾ ਚੱਲਦੀ ਆ। ਇਹ ਵਰਤ ਐਂ ਚੱਲਦਾ ਰਹਿੰਦਾ ਹੈ। ਹੁਣ ਇਹਨਾਂ ਨੇ ਮਤਲਬ ਆਪਣਾ ਵਰਤ ਪੂਰਾ ਕਰ ਚੁੱਕਿਆ, ਤਕਰੀਬਨ 90% ਪੂਰਾ ਵਰਤ ਹੋ ਚੁੱਕਿਆ। ਇਹ ਹੁਣ ਆਪਣਾ ਬਸ ਆ ਲਾਸਟ ਟੋਕਰੀ ਸੀਗੀ ਇਹਨਾਂ ਦੀ, ਉਸ ਦੇਵੀ ਦਾ ਤੇ ਵਰਤ ਪੂਰਾ ਹੋ ਚੁੱਕਿਆ। ਦੇਖੋ, ਉਹਨੇ ਬੇਟੀ ਨੇ ਪੰਜ ਇਸ਼ਨਾਨ, ਜਿਵੇਂ ਗੰਗਾ ਇਸ਼ਨਾਨ ਕਰਦੇ ਆ, ਉਵੇਂ ਇਸ਼ਨਾਨ ਇਹਨਾਂ ਨੇ ਕਰਨੇ ਆ। ਦੇਖੋ, ਆਪਣੀਆਂ ਡੁਬਕੀਆਂ ਲਗਾਉਣੀਆਂ ਸ਼ੁਰੂ ਕਰ ਦਿੱਤੀਆਂ, ਕਿਉਂਕਿ ਉਸ ਦਾ ਵਰਤ ਪੂਰਾ ਹੋ ਚੁੱਕਿਆ। ਇਹ ਆਪਣੀ ਹੁਣ ਇਹ ਖੁਸ਼ੀ ਇਜ਼ਹਾਰ ਕਰਨਗੇ ਵੀ ਹਾਂ ਠੀਕ ਆ, ਵੀ ਸਾਡਾ ਵਰਤ ਸੁੱਖ ਸ਼ਾਂਤੀ ਨਾਲ ਪੂਰਾ ਹੋ ਚੁੱਕਿਆ ਹੈ। ਉਹ ਦੇਖੋ ਤੁਸੀਂ, ਉਸੇ ਤਰ੍ਹਾਂ ਹੀ ਇਹਨਾਂ ਨੇ ਨਾਰੀਅਲ ਵਗੈਰਾ ਜੋ ਵੀ ਸੀਗਾ, ਹੁਣ ਤੇ ਉਹਨਾਂ ਦੇ ਜਿਹੜੇ ਦੀਪ ਘਰ ਦੇ ਵਿੱਚ ਰੱਖੇ ਸੀ, 36 ਘੰਟਿਆਂ ਤੋਂ ਚੱਲਦੇ ਆ ਰਹੇ ਸੀ, ਉਹ ਅੱਜ ਉਹਨਾਂ ਨੇ ਜਲ ਪ੍ਰਵਾਹ ਕਰ ਦਿੱਤੇ ਆ। ਸੋ ਦੇਖੋ ਤੁਸੀਂ ਕਿਵੇਂ ਵਿਚਾਰੇ ਆਪਣੇ ਮਤਲਬ ਦੇਵੀਆਂ ਦੇਵੀਆਂ ਹੁੰਦੀਆਂ, ਸ਼ਕਤੀ ਦੇਖੋ ਉਹਨਾਂ ਨੂੰ ਕਿਵੇਂ ਦਿੱਤੀ ਉਸ ਦੇਵੀ ਨੇ, ਕਿਵੇਂ ਆਪਣਾ ਵਰਤ ਨੂੰ ਪੂਰਾ ਕਰ ਰਹੀਆਂ। ਸੋ ਆ ਲਓ, ਚਲੋ ਜੀ, ਉਹਨਾਂ ਦੀ ਸਮਾਪਤੀ ਹੋ ਚੁੱਕੀ ਆ। ਆਪਣਾ ਜਿਹੜਾ ਦੀਪ ਜਗਾਇਆ ਸੀ, ਉਸ ਨੂੰ ਵੀ ਜਲ ਚੜ੍ਹਾ ਦਿੱਤਾ, ਸੂਰਜ ਦੇਵਤਾ ਨੂੰ ਨਮਸਕਾਰ ਕਰਤਾ। ਬਸ ਇਸ ਦੇ ਬਾਅਦ ਦੇ ਵਿੱਚੋਂ ਉਸ ਦੇਵੀ ਨੇ ਬਾਹਰ ਚਲ ਜਾਣਾ ਜਲ ਦੇ ਵਿੱਚੋਂ। ਫਿਰ ਇਸ ਨੂੰ ਬਾਹਰ ਦੇਵੀਆਂ ਜਿਹੜੀਆਂ ਬਾਹਰ ਔਰਤਾਂ ਇਹਨਾਂ ਦੀਆਂ ਖੜ੍ਹੀਆਂ ਹੋਣਗੀਆਂ, ਉਹਨਾਂ ਨੇ ਇਸ ਦੇਵੀ ਦੀ ਇਹਨੂੰ ਇਸ਼ਨਾਨ ਕਰਾਇਆ ਜਾਊਗਾ। ਸੋ ਦੇਖੋ ਤੁਸੀਂ, ਜਲ ਪੂਰਾ ਐਨ ਦੁੱਧ ਦੀ ਸੇਵਾ ਜਿਵੇਂ ਉਹ ਕਰਦੇ ਆ, ਕਰੀ ਜਾ ਰਹੇ ਆ, ਸਾਰੇ ਪਰਿਵਾਰ ਨਾਲ ਲੱਗੇ ਆ, ਸਾਰੇ ਦੇ ਸਾਰੇ, ਚਾਹੇ ਕੋਈ ਜਾਣ ਪਹਿਚਾਣ ਹੈ, ਚਾਹੇ ਨਹੀਂ ਹੈ। ਬਹੁਤ ਕੰਮ ਹੈ, ਕਠਿਨ ਹੈ ਬਹੁਤ ਜ਼ਿਆਦਾ। ਕਿਵੇਂ ਮਤਲਬ ਇਹਨਾਂ ਨੇ ਦੇਖੋ, ਪਹਿਲਾਂ ਤਾਂ 36 ਘੰਟੇ ਵੈਸੇ ਹੀ ਬੰਦੇ ਤੋਂ ਭੁੱਖਿਆ ਨਹੀਂ ਰਹਿ ਜਾਂਦਾ। ਧੰਨ ਹੈ ਦੇਵੀਆਂ ਜਿਨ੍ਹਾਂ ਨੇ ਮਤਲਬ ਆਪਣੇ ਵਰਤ ਰੱਖੇ ਆ, ਧੰਨ ਇਹਨਾਂ ਦੇ ਪਰਿਵਾਰ ਹੈ ਜਿਨ੍ਹਾਂ ਨੇ ਇਹਨਾਂ ਦੀ ਮਦਦ ਕੀਤੀ ਆ। ਸਾਰਾ ਕੁਛ ਕਰਨ ਦੇ ਬਾਅਦ ਦੇਖੋ ਤੁਸੀਂ, ਹੁਣ ਇਹਨਾਂ ਨੇ ਆਪਣਾ ਵਰਤ ਪੂਰੇ ਹੋ ਚੁੱਕਿਆ, ਚਲੋ ਉਹਨਾਂ ਦੀ ਬਾਹਰ ਜਾ ਰਹੇ ਆ ਉਹ। ਹੁਣ ਜਲ ਦੇ ਵਿੱਚੋਂ ਬਾਹਰ ਜਾਣਗੇ, ਹੁਣ ਉੱਥੇ ਇਹਨਾਂ ਦਾ ਇਸ਼ਨਾਨ ਵਗੈਰਾ ਕਰਾਉਣਗੇ, ਫਿਰ ਇਹ ਆਪਣੇ ਘਰ ਜਾ, ਫਿਰ ਇਹ ਸਭ ਤੋਂ ਪਹਿਲਾਂ ਮੰਦਰ ਜਾਣਗੇ। ਆਪਣੇ ਮੰਦਰ ਜਾ ਕੇ ਆਪਣਾ ਪਾਠ ਪੂਜਾ ਕਰਕੇ, ਪਾਠ ਪੂਜਾ ਕਰਨ ਦੇ ਬਾਅਦ 'ਚੋਂ ਜੋ ਆਪਣੇ ਜੋ ਜਲ ਹੋਊਗਾ ਇਹਨਾਂ ਦਾ, ਜੋ ਬਾਕੀ ਦਾ ਦੋ ਕੱਚੀ ਲੱਸੀ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਹ ਸ਼ਿਵ ਜੀ ਦੇ ਸ਼ਿਵਲਿੰਗ 'ਤੇ ਚੜ੍ਹਾਉਣਗੇ ਜਾ ਕੇ। ਫਿਰ ਇਹ ਆਪਣੇ ਮਤਲਬ ਆਹ ਦੇਖੋ, ਹੁਣ ਉਹਨਾਂ ਨੂੰ ਇਸ਼ਨਾਨ ਕਰਾਉਣ ਲੱਗ ਗਏ। ਲਓ ਜੀ, ਇਸ਼ਨਾਨ ਕਰਾ ਤਾ। ਚਲੋ ਜੀ, ਹੁਣ ਇਹਨਾਂ ਨੂੰ ਇਹਨਾਂ ਨੇ ਸਿੱਧੇ ਆਪਣੇ ਹੁਣ ਦੇਵੀਆਂ ਦੀ ਬਾਹਰ ਇਹਨਾਂ ਦੇ ਪੈਰ ਧੋਣਗੇ, ਇਹਨਾਂ ਦੀ ਪੂਜਾ ਹੋਏਗੀ ਇਹਨਾਂ ਦੇਵੀਆਂ ਦੀ।
ਪਹਿਲੇ ਇਹਨਾਂ ਦੇਵੀਆਂ ਨੇ ਸੂਰਜ ਦੇਵਤਾ ਦੀ ਪੂਜਾ ਕੀਤੀ, ਹੁਣ ਇਹਨਾਂ ਦੀ ਪੂਜਾ ਜਿਹੜੀ ਬਾਹਰ ਜਾ ਕੇ, ਆਹ ਦੇਖੋ, ਆ ਜਾ ਰਹੀਆਂ ਦੇਵੀਆਂ ਆਪਣੇ, ਆਹ ਦੇਖੋ ਜਾ ਰਹੀਆਂ ਵਾ, ਇਹਨਾਂ ਦੀ ਪੂਜਾ, ਇਹਨਾਂ ਦੇ ਨਮਸਕਾਰ ਕੀਤੀ ਜਾ ਰਹੀ ਹੈ। ਆਹ ਦੇਖੋ ਜੀ, ਉਹ ਲਓ ਆ ਗਈ ਦੇਵੀ। ਲਓ ਜੀ, ਉਹਦੇ ਪੈਰ ਧੋ ਰਹੀਆਂ ਬੀਬੀਆਂ। ਆਹ ਲਓ ਦੇਖੋ, ਆਹ ਚੱਕੋ। ਹੁਣ ਇਹ ਸ਼ਿਵਲਿੰਗ ਦੇ ਮੰਦਿਰ ਦੇ ਵਿੱਚ ਆ ਕੇ ਸ਼ਿਵਲਿੰਗ ਨੂੰ ਆਪਣੀ ਆਰਤੀ ਵਗੈਰਾ ਕਰੇਗੀ, ਪੂਜਾ ਵਗੈਰਾ ਕਰੇਗੀ। ਅਗਰਬੱਤੀ ਉਹ ਦੇਖੋ ਜਲ ਚੜ੍ਹਾਤਾ। ਲਓ ਜੀ, ਹੁਣ ਆਪਣੇ ਘਰ ਨੂੰ ਵਾਪਸੀ ਇਹ ਚੱਲ ਪਏ ਆ ਵੀ। ਆਹ ਲਓ ਦੇਖੋ, ਇਹ ਆਖਰੀ ਹੈਗਾ ਸਮਾਂ ਜਿਹੜਾ। ਆਹ ਦੇਖੋ, ਸੂਰਜ ਦੇਵਤਾ ਨੇ ਦਰਸ਼ਨ ਦੇ ਦਿੱਤੇ। ਆਹ ਪਰਿਵਾਰਿਕ ਮੈਂਬਰ ਆਪਣਾ ਇਕੱਠੇ ਹੋ ਕੇ ਸਾਰੇ ਖੁਸ਼ੀ ਇਜ਼ਹਾਰ ਕਰਦੇ ਆ, ਇਕੱਠੇ ਹੁੰਦੇ ਆ ਫਿਰ ਇਹ।